ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਭਾਰਤੀ ਜਨਤਾ ਪਾਰਟੀ ਵੱਲੋਂ ਮਨਾਇਆ ਗਿਆ। ਆਓ ਕਰਦੇ ਹਾਂ ਇਸ ਮੌਕੇ ਮੰਡਲ ਪ੍ਰਧਾਨ ਹੋਰ ਆਗੂਆਂ ਨਾਲ ਗੱਲਬਾਤ।
ਡਾਕਟਰ ਭੀਮ ਰਾਓ ਅੰਬੇਡਕਰ, ਡਾਕਟਰ ਭੀਮ ਰਾਓ ਅੰਬੇਡਕਰ।
ਹਾਂਜੀ ਦੀਪਕ ਜੀ, ਅੱਜ ਇੱਥੇ ਆਇਓ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਡਾਕਟਰ ਬੀ ਆਰ ਅੰਬੇਦਕਰ, ਜਿਨ੍ਹਾਂ ਨੇ ਦਲਿਤ ਲੋਕਾਂ ਲਈ ਹਮੇਸ਼ਾ ਹੀ ਲੜਦੇ ਰਹੇ ਹਨ ਅਤੇ ਦੇਸ਼ ਦੇ ਕਾਨੂੰਨ ਮੰਤਰੀ ਰਹੇ ਹਨ। ਦਲਿਤ ਸਮਾਜ ਨੂੰ ਉੱਪਰ ਉਠਾਉਣ ਲਈ ਉਹਨਾਂ ਨੇ ਹਰ ਅੰਦੋਲਨ ਨੂੰ ਭਾਗ ਲਿਆ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਮਾਤਾ ਕੀ ਜੈ। ਡਾਕਟਰ ਭੀਮ ਰਾਓ ਅੰਬੇਡਕਰ ਦੇ ਅੱਜ ਜਨਮ ਦਿਵਸ ਤੇ ਕੋਈ ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਸਭ ਤੋਂ ਵੱਡੀ ਖਾਸ ਗੱਲ, ਉਹ ਇੱਕ ਖੁਦ ਇੱਕ ਬ੍ਰਾਹਮਣ ਕੁਲ ਦੇ ਵਿੱਚ ਪੈਦਾ ਹੋਏ ਸਨ। ਕਈ ਵਾਰ ਲੋਕਾਂ ਨੂੰ ਇਹ ਗੁੰਮਰਾਹ ਕੀਤਾ ਜਾ ਰਿਹਾ ਹੈ ਜੋ ਕਿ ਐਸਸੀ ਐਸਸੀ ਭਾਈਚਾਰੇ ਨੂੰ ਨਹੀਂ ਸੰਬੰਧਿਤ ਰੱਖਦੇ। ਉਹ ਖੁਦ ਬ੍ਰਾਹਮਣ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਭ ਸਮਾਜ ਲਈ ਇੱਕ ਬਰਾਬਰ ਹੋ ਕੇ ਬਰਾਬਰ ਅਧਿਕਾਰ ਦੀ ਮੰਗ ਕੀਤੀ ਔਰ ਤਾਂ ਉਮਰ ਆਪਣਾ ਜੀਵਨ ਇਸ ਲਈ ਬਲੀਦਾਨ ਕੀਤਾ। ਉਹਨਾਂ ਨੇ ਦੇਸ਼ ਦੇ ਵਿੱਚ ਹਰ ਇੱਕ ਸਮਾਜ ਦੀ ਬਰਾਬਰ ਤਰੱਕੀ ਲਈ ਪੂਰਾ ਪੁਰਜੋਰ ਆਪਣਾ ਜੀਵਨ ਹੀ ਇਸ ਚੀਜ਼ ਨੂੰ ਸਮਰਪਿਤ ਕੀਤਾ। ਅੱਜ ਅਸੀਂ ਉਹਨਾਂ ਦੇ ਇੱਕ ਅਮਰ ਸਿਧਾਂਤ ਉੱਪਰ ਔਰ ਅਮਰ ਰਹਿਣ ਵਾਲੇ ਵਿਅਕਤੀਤਵ ਜੀ ਨੂੰ ਇੱਕ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਉਹਨਾਂ ਦਾ ਜਨਮ ਦਿਵਸ ਮਨਾ ਰਹੇ ਹਾਂ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਭਾਰਤ ਮਾਤਾ ਕੀ
ਹਾਂਜੀ ਪੰਕਜ ਜੀ, ਅੱਜ।
ਭਾਰਤ।